ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਚੱਲ ਰਹੀ ਹੈ ਪੂਰਾ ਪੰਜਾਬ ਤੇ ਦੂਜੇ ਪਾਸੇ ਹੁਣ ਅਕਾਲੀ ਦਲ ਵੀ ਹਿੱਕ ਤਾਣ ਖੜ ਗਿਆ ਹੈ ਤੇ ਜਸਨੂ ਲੈ ਕੇ ਸੁਖਬੀਰ ਸਿੰਘ ਬਾਦਲ ਨੇ ਆਪਣੇ ਹੀ ਲੀਡਰਸ਼ਿਪ ਨੂੰ ਆਦੇਸ਼ ਦੇ ਦਿੱਤੇ ਨੇ ਤੇ ਉਥੇ ਹੀ ਪੰਜਾਬ ਦੇ ਨਾਲ ਹਿੱਕ ਤਾਣ ਕੇ ਖੜਨ ਦੇ ਲਈ ਕਿਹਾ ਹੈ ਸਰਬਜੀਤ ਸਿੰਘ )^{(3)} ਦਾ ਬਿਆਨ ਸਾਹਮਣੇ ਆ ਰਿਹਾ ਤੇ ਜਸਨੂ ਲੈ ਕੇ ਇਹਨਾਂ ਦਾ ਕਹਿਣਾ ਹੈ ਕਿ ਅਸੀਂ ਨੰਬਰ ਵੀ ਜਾਰੀ ਕਰ ਦਿੱਤੇ ਨੇ ਤੇ ਜੇਕਰ ਕਿਸੇ ਨੂੰ ਮਦਦ ਦੀ ਲੋੜ ਆ ਤਾਂ ਇਹਨਾਂ ਨੰਬਰਾਂ ਨੂੰ ਜਿਹੜਾ ਕਿ ਇਹਨਾਂ ਨੰਬਰਾਂ ਦੇ ਉੱਤੇ ਫੋਨ ਲਗਾਇਆ ਜਾਵੇ ਤਾਂ ਜੋ ਮਦਦ ਕੀਤੀ ਜਾ ਸਕੇ ਤੇ ਉਥੇ ਹੀ ਸੁਖਬੀਰ ਸਿੰਘ ਬਾਦਲ ਨੇ ਜਿਹੜਾ ਕਿ ਪੰਜਾਬ ਦੇ ਲਈ ਬਹੁਤ ਸਾਰੀ ਮਦਦ ਕੀਤੀ ਤੇ ਉਥੇ ਹੀ ਹੁਣ ਆਪਣੀ ਹੀ ਫੌਜ ਹੈ ਜਿਹੜੀ ਕਿ ਪੰਜਾਬ ਦੇ ਜਿਹੜਾ ਕਿ ਹੱਕ ਦੇ ਵਿੱਚ ਲਗਾਤਾਰ ਸਿਆਸਤ ਨਹੀਂ ਸਗੋ ਪੰਜਾਬ ਦੇ ਹੱਕ ਦੇ ਵਿੱਚ ਜਿਹੜਾ ਕਿ ਅਕਾਲੀ ਦਲ ਹੁਣ ਅਕੇ ਨਜ਼ਰ ਆ ਰਿਹਾ ਤੇ ਜਿਸ ਤੋਂ ਬਾਅਦ ਸਰਬਜੀਤ ਸਿੰਘ ਝਿੰਜਰ ਦੇ ਵੱਲੋਂ ਜਿਹੜੇ ਕਿ ਬਿਆਨ ਦਿੱਤੇ ਜਾ ਰਹੇ ਨੇ ਹੋਰ ਕੀ ਕੁਝ ਕਹਿਣਾ ਆਉ ਤੁਹਾਨੂੰ ਸੁਣਾਉਣੀ ਹੈ ਪਿੰਡਾਂ ਦੇ ਪਿੰਡ ਕਈ ਸੌ ਪਰਿਵਾਰ ਆ ਜਿਹੜਾ ਉਹ ਪ੍ਰਭਾਵਿਤ ਹੋਇਆ ਹੋਇਆ ਜਿੱਥੇ ਘਰ ਤਹਸਨਾਇਸ ਹੋ ਗਏ ਉਥੇ ਫਸਲਾਂ ਖੇਤ ਨੇ ਜਿਹੜੇ ਉਤਵਾ ਹੋ ਚੁੱਕੇ ਨੇ ਸੋ ਇਹ ਐਡੀ ਵੱਡੀ ਤਬਾਹੀ ਜਿਹੜੀ ਕੁਦਰਤ ਦੀ ਹਾਫਤ ਉਹਦੇ ਨਾਲ ਹੀ ਸਰਕਾਰ ਦੀ ਨਲਾਕੀ ਤੇ ਸਰਕਾਰ ਦੀ ਅੰਗੈਲੀ ਦੇ ਨਾਲ ਇਹ ਮੈਂ ਸਮਝਦਾ ਕਿ ਪੰਜਾਬ ਅੱਜ ਇਹ ਐ ਐਡੀ ਵੱਡੀ ਤਰਾਸਦੀ ਦੇ ਨਾਲ ਝੋਜ ਰਿਹਾ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਪ੍ਰਧਾਨ ਸ਼੍ਰੋਮਣੀ ਕਾਲਦਲ ਪਹਿਲੇ ਦਿਨ ਤੋਂ ਹੜ੍ਹ ਪ੍ਰਭਾਵਿਤ ਏਰੀਆ ਦਾ ਦੌਰਾ ਕਰਕੇ ਮੈਂ ਸਮਝਦਾ ਕਿ ਜਿੱਥੇ ਜਿੱਥੇ ਵੀ ਲੋੜ ਆ ਉਥੇ ਜਾ ਰਹੇ ਨੇ ਜੋ ਵੀ ਉਥੇ ਲੋੜ ਦੇ ਮੁਤਾਬਕ ਜੋ ਵੀ ਲੋੜ ਹੈਗੀ ਆ ਏਰੀਆ ਦੇ ਮੁਤਾਬਕ ਚਾਹੇ ਉਹ ਡੀਜ਼ਲ ਦੀ ਗੱਲ ਹੈ ਚਾਹੇ ਉਹ ਤਰਪਾਲਾਂ ਦੀ ਗੱਲ ਹੈ ਚਾਹੇ ਉਹ ਕਿਸ਼ਤੀਆਂ ਦੀ ਗੱਲ ਹੈ ਚਾਹੇ ਕੋਈ ਹੋਰ ਸਮਾਨ ਦੀ ਗੱਲ ਹੈ ਉਹ ਨਾਲ ਦੇ ਨਾਲ ਪਹਚਾ ਰਹੇ ਨੇ ਸੋ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਵੱਲੋਂ ਅੱਜ ਜਲੰਧਰ ਦੇ ਪਠਾਨਕੋਟ ਚੌਕ ਦੇ ਬਿਲਕੁਲ ਨੇੜੇ ਹਰਿੰਦਰ ਫਾਰਮ ਹੈ ਮੈਂ ਫੇਰ ਰੀਪੀਟ ਕਰਦਾ ਜਲੰਧਰ ਸ਼ਹਿਰ ਦੇ ਵਿੱਚ ਚੌਕ ਆ ਪਠਾਨਕੋਟ ਚੌਕ ਜਿੱਥੋਂ ਪਠਾਨਕੋਟ ਨੂੰ ਸੜਕ ਜਾਂਦੀ ਹੈ ਇਹ ਪਿੰਡ ਰੇਰੂ ਹਰਿੰਦਰ ਫਾਰਮ ਹੈ ਇੱਥੇ ਇੱਕ ਹੜ੍ਹ ਪ੍ਰਭਾਵਿਤ ਦੇ ਲਈ ਇੱਕ ਸਹਾਇਤਾ ਕੇਂਦਰ ਜਿਹੜਾ ਉਹ ਬਣਾਇਆ ਜਾ ਰਿਹਾ ਹੈ ਇਹ ਕੇਂਦਰ ਦੇ ਵਿੱਚ ਜਿਹੜੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਸਹਿਬਾਨ ਪਿੰਡਾਂ ਦੇ ਵਿੱਚੋਂ ਕਿਸੇ ਵੀ ਜ਼ਿਲ੍ਹੇ ਦੇ ਵਿੱਚੋਂ ਜਾਂ ਸਟੇਟ ਤੋਂ ਬਾਹਰ ਵੀ ਲੋੜਵੰਦਾਂ ਲਈ ਜਿਹੜੇ ਮਦਦ ਭੇਜਣਗੇ ਭੇਜ ਰਹੇ ਨੇ ਮਦਦ ਕਿਉਂਕਿ ਇਹ ਡਿਮਾਂਡ ਸੀ ਉਹਨਾਂ ਲਈ ਇਹ ਕੇਂਦਰ ਖੋਲਿਆ ਗਿਆ ਨਾਲ ਅਸੀਂ ਦੋ ਹੈਲਪਲਾਈਨ ਨੰਬਰ ਜਿਹੜੀ ਹੈ ਉਹ ਜਾਰੀ ਕਰ ਰਹੇ ਹਾਂ ਜਿਨ੍ਹਾਂ ਨੇ ਇਸ ਮਦਦ ਕਰਨੀ ਹੈ ਕਿਸੇ ਤਰ੍ਹਾਂ ਦਾ ਵੀ ਚਾਹੇ ਉਹ ਤਰਪਾਲ ਹੈ ਚਾਹੇ ਉਹ ਡੀਜ਼ਲ ਹੈ ਚਾਹੇ ਉਹ ਖਾਣ ਪੀਣ ਦਾ ਸਮਾਨ ਹੈ ਚਾਹੇ ਉਹ ਕਿਸੇ ਤਰ੍ਹਾਂ ਦਾ ਵੀ ਕੋਈ ਪਸ਼ੂਆਂ ਦੇ ਚਾਰੇ ਦੇ ਸਮਾਨ ਹੈ ਕਿਸੇ ਤਰ੍ਹਾਂ ਦੀ ਮਦਦ ਕਰਨੀ ਚਾਹੁੰਦੇ ਨੇ ਤਾਂ ਉਹ ਇਸ ਕੇਂਦਰ ਤੇ ਜਲੰਧਰ ਵਿਕੇ ਭੇਜ ਸਕਦੇ ਨੇ ਯੂਥ ਕਲੱਬ ਦੀਆਂ ਟੀਮਾਂ ਇੱਥੋਂ ਕਲੈਕਟ ਕਰਕੇ ਅੱਗੇ ਜਿੱਥੇ ਵੀ ਲੋੜ ਮੁਤਾਬਕ ਤਰਨਤਾਰਨ ਸultanpur ਲੋਧੀ, ਗੁਰਦਾਸਪੁਰ ਜ਼ਿਲ੍ਹੇ ਦੇ ਸਾਰੇ ਵਕਵਕ ਏਰੀਏ, ਅਮਰਸਰ ਜ਼ਿਲ੍ਹੇ ਦੇ ਵਕਵਕ ਏਰੀਏ ਜਨਾਲੇ ਤੱਕ ਜਿੱਥੇ ਵੀ ਕਿਤੇ ਇਹ ਹੜ੍ਹ ਪ੍ਰਭਾਵਿਤ ਏਰੀਏ ਨੇ ਉੱਥੇ ਤੱਕ ਸਾਰਾ ਸਮਾਨ ਜਿਹੜਾ ਉਹ ਬਚਾਇਆ ਜਾਣਾ ਚਾਹੀਏ ਉਹ ਦਵਾਈਆਂ ਨੇ, ਕਿਸੇ ਤਰ੍ਹਾਂ ਦੀ ਵੀ ਤੁਸੀਂ ਮਦਦ ਹੈ ਜਿਹੜੀ ਉਹ ਚਾਹੇ ਕੱਪੜੇ ਨੇ, ਕਿਸੇ ਤਰ੍ਹਾਂ ਦੀ ਮਦਦ ਤੁਸੀਂ ਕਰ ਸਕਦੇ ਹੋ, ਇੱਥੋਂ ਯੂਥ ਕਲੱਬ ਦੀਆਂ ਟੀਮਾਂ ਕਲੈਕਟ ਕਰਕੇ ਅੱਗੇ ਉਸ ਪਚਾਉਣ ਦੇ ਵਿੱਚ ਜਿਹੜੀ ਆ ਉਹ ਮਦਦ ਕਰਨਗੇ ਦੋ ਨੰਬਰ ਮੈਂ ਬੋਲਣੇ ਚਾਹੁੰਦਾ 81958 2222 ਦੁਬਾਰਾ ਫੇਰ ਰਿਪੀਟ ਕਰਦਾ 81958 2222 ਦੂਜਾ ਨੰਬਰ ਹੈ ਇੱਕ 95012 95012 87100 95 012, 012 87100 ਇਹ ਦੋਨੋਂ ਨੰਬਰ ਉਹਦੇ ਨਾਲ ਹੀ ਮੇਰਾ ਆਪਣਾ ਨੰਬਰ ਸੋਸ਼ਲ ਮੀਡੀਆ ਤੇ ਚਾਹ ਗੂਗਲ ਤੇ ਐ ਚਾਹ ਫੇਸਬੁਕ ਤੇ ਇੰਸਟਾ ਤੇ ਹਰ ਪਾਸੇ ਪਾਇਆ ਹੋਇਆ। ਜਾਂ ਤੁਸੀਂ ਕਿਸੇ ਇਸ ਨੰਬਰਾਂ ਤੋਂ ਇਲਾਵਾ ਹੋਰ ਵੀ ਕਿਸੇ ਅਕਾਲੀ ਦਲ ਦੇ ਸੀਨੀਅਰ ਆਗੂ ਨਾਲ ਸੰਪਰਕ ਕਰਕੇ ਇਹਨਾਂ ਨੰਬਰਾਂ ਤੇ ਕੋਈ ਵੀ ਤੁਸੀਂ ਪੰਜਾਬ ਜਾਂ ਪੰਜਾਬ ਤੋਂ ਬਾਹਰ ਵੱਸਦੇ ਜਿਹੜੇ ਹੜਪੀੜਤਾਂ ਦੀ ਮਦਦ ਕਰਨਾ ਚਾਹੁੰਦੇ ਨੇ ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਕਿਸੇ ਵੀ ਤਰ੍ਹਾਂ ਦੀ ਚਾਹ ਖਾਣ ਪੀਣ ਦਾ ਸਮਾਨ ਆ ਕੱਪੜਿਆਂ ਦਾ ਤੇਲ ਦਾ ਪਸ਼ੂਆਂ ਦੇ ਚਾਰੇ ਦਾ ਦਵਾਈਆਂ ਦਾ ਕਿਸੇ ਤਰ੍ਹਾਂ ਦੀ ਮਦਦ ਕਰਨੀ ਚਾਹੁੰਦੇ ਹੋ ਇਸ ਜਿਹੜਾ ਸਹਾਇਤਾ ਕੇਂਦਰ ਬਣਾਇਆ ਜਲੰਧਰ ਵਿਖੇ ਤੇ ਇੱਥੇ ਤੁਸੀਂ ਭੇਜ ਸਕਦੇ ਹੋ ਇੱਥੋਂ ਸਾਡੀਆਂ ਟੀਮਾਂ ਅੱਗੇ ਜ਼ਿਲ੍ਹਾ ਵਾਇਸ ਸੰਪਰਕ ਕਰਕੇ ਜਿੱਥੇ-ਜਿੱਥੇ ਜੋ-ਜੋ ਲੋੜ ਆ ਉਹਦੇ ਵਿੱਚ ਸਾਰਾ ਸਮਾਨ ਆ ਜਿਹੜਾ ਉਹ ਯੂਥ ਕਲਦਲ ਵੱਲੋਂ ਪਹੁੰਚਾਇਆ ਜਾਊਗਾ ਅੱਗੇ ਜ਼ਿਲ੍ਹੇ 'ਚ ਵੀ ਅਸੀਂ ਟੀਮਾਂ ਲਾ ਰਹੇ ਹਾਂ ਤਾਂ ਕਿ ਹਰ ਘਰ ਤੱਕ ਜਿਹੜਾ ਸਮਾਨ ਹੈ ਵੱਧ ਤੋਂ ਵੱਧ ਇਹ ਪਹੁੰਚਾਇਆ ਜਾ ਸਕੇ ਸੋ ਸਰਦਾਰ ਸੁਖਬੀ ਸਿੰਘ ਬਾਦਲੀ ਸੋਚ ਆ ਕਿ ਹਰ ਅਕਾਲੀ ਹਰ ਪੰਜਾਬ ਨੂੰ ਪਿਆਰ ਕਰਨ ਵਾਲਾ ਇਨਸਾਨ ਆਓ ਇਕੱਠੇ ਹੋ ਕੇ ਆਪਾਂ ਖੁੱਲਕੇ ਸਹਾਇਤਾ ਕਰੀਏ ਇਹ ਨੰਬਰਾਂ ਤੇ ਸਹਾਇਤਾ ਕਰਨ ਵਾਲੇ ਵੀ ਅਤੇ ਅੱਗੇ ਲੋੜ ਬੰਦ ਵੀ ਉਹ ਵੀ ਸੰਪਰਕ ਕਰਕੇ ਦੱਸ ਸਕਦੇ ਨੇ ਕਿ ਸਾਡੇ ਏਰੀਆ 'ਚ ਆ ਚੀਜ਼ ਦੀ ਲੋੜ ਆ ਸਾਡੀ ਕੋਸ਼ਿਸ਼ ਰਹੂਗੀ ਕਿ ਵੱਧ ਤੋਂ ਵੱਧ ਅਸੀਂ ਹਰ ਜਗ੍ਹਾ ਜਾ ਕੇ ਹਰ ਤਰ੍ਹਾਂ ਦਾ ਜਿਹੜਾ ਸਮਾਨ ਆਉਂਦਾ ਉਹਦਾ ਸਹਾਇਕ ਕਰਕੇ ਅੱਗੇ ਦੇ ਸਕੀਏ ਸੋ ਮੇਰੀ ਬੇਨਤੀ ਆ ਸਰਦਾਰ ਸੁਖਬੀ ਸਿੰਘ ਬਾਦਲ ਜੀ ਨੇ ਇੱਕ ਹੋਕਾ ਦਿੱਤਾ ਪੰਜਾਬੀਆਂ ਨੂੰ ਹੋਕਾ ਦਿੱਤਾ ਸ਼੍ਰੋਮਣੀ ਕਾਲਜ ਦੇ ਆਗੂ ਸਹਿਬਾਨਾਂ ਨੂੰ ਵਰਕਰ ਸਹਿਬਾਨਾਂ ਨੂੰ ਦੇਸ਼ ਵਿੱਚ ਵੱਸਦਿਆਂ ਨੂੰ ਵਿਦੇਸ਼ ਵਿੱਚ ਵੱਸਦਿਆਂ ਨੂੰ ਕੋਈ ਆਓ ਆਪਣੇ ਭਰਾਵਾਂ ਦੀ ਪੀੜਤਾਂ ਦੀ ਲੋੜਵੰਦਾ ਦੀ ਮਦਦ ਲਈ ਅੱਗੇ ਆਓ ਸਾਰੇ ਪੱਕੇ ਇਕੱਠੇ ਹੋ ਕੇ ਸਾਰਿਆਂ ਦੀ ਮਦਦ ਕਰੀਏ ਇਹ ਕੈਂਪ ਲਗਾਤਾਰ ਇੱਥੋਂ ਜਾਰੀ ਰਹੂਗਾ ਹੈਲਪਲਾਈਨ ਨੰਬਰ ਅਸੀਂ ਪਾ ਦਿੱਤੇ ਨੇ ਹੋਰ ਵੀ ਕਿਸੇ ਤਰ੍ਹਾਂ ਦੀ ਜਿਹੜੀ ਜਾਣਕਾਰੀ ਹੈ ਤੁਸੀਂ ਸਾਡੇ ਨੰਬਰਾਂ ਤੋਂ ਲੈ ਸਕਦੇ ਹੋ